ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮੇਰੇ ਤੋਂ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਇੱਧਰ ਆਪਣੇ ਨਾਲ ਅੱਜ ਗਿੱਲ ਸਾਹਿਬ ਨੇ ਆਪਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਗੱਲ ਚੜ੍ਹਦੀ ਕਲਾ, ਠੀਕ ਠਾਕ ਹੋ?
ਕਿਰਪਾ ਜੀ ਮਹਾਰਾਜ, ਤੁਸੀਂ ਸੁਣਾਓ?
ਤੇ ਇੱਧਰ ਗੁਰਸ਼ਾਨ ਵੀ ਸਿੰਘ ਹੈ ਤੇ ਸਿਮਰ ਤੇ ਨਾਲ ਇੱਧਰ ਭਾਬੀ ਹੋਣੀ ਤੇ ਜੋਰਾਵਰ ਸਿੰਘ।
ਹਾਂਜੀ,
ਤੇ ਅਸੀਂ ਮੈਕ ਤੇ ਬੈਠੇ ਹਾਂ ਮਿੱਤਰੋ, ਚਾਹ ਚੂਹ ਪੀ ਰਹੇ ਹਾਂ ਕਿ ਅੱਜ ਅਸੀਂ ਆਏ ਹਾਂ ਆਪਣੇ ਗਿੱਲ ਸਾਹਿਬ ਦੇ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ। ਘੁੰਮਾ ਫਿਰਾਂਗੇ, ਨਾਲੇ ਘੁੱਟ ਚਾਹ ਦਾ ਪੀਤਾ ਤੇ ਉਸ ਤੋਂ ਬਾਅਦ ਰੋਟੀ ਪਾਣੀ ਵੀ ਖਾਵਾਂਗੇ। ਅੱਜ ਦੀ ਪਾਰਟੀ ਗਿੱਲ ਸਾਹਿਬ ਹੀ ਲੱਗਦੀ ਆਪਾਂ ਨੇ, ਠੀਕ ਹੈ, ਅੱਜ ਇਹਨਾਂ ਦੇ ਸਿਰ ਤੇ ਆ, ਠੀਕ ਹੈ ਨੀ?
ਜ਼ਰੂਰ। ਅੱਜ ਮੇਰੇ ਸਿਰ ਤੇ।
ਤੇ ਆਪਾਂ ਚੱਲਦੇ ਹਾਂ ਤੇ ਤੁਸੀਂ ਜੁੜਿਓ ਵਲੌਗ ਦੇ ਵਿੱਚ ਤੇ ਦੇਖਿਓ ਸਾਰਾ ਵਲੌਗ ਤੇ ਕੀ ਕੀ ਆਪਾਂ ਕਰਦੇ ਹਾਂ, ਕੀ ਕੀ ਆਪਾਂ ਖਾਂਦੇ ਹਾਂ, ਗਿੱਲ ਸਾਹਿਬ ਆਪਾਂ ਨੂੰ ਕੀ ਕੀ ਖਿਲਾਉਂਦੇ ਅੱਜ।
ਚਲੋ ਜੀ, ਹੁਣ ਆਪਾਂ ਤੁਹਾਨੂੰ ਇੱਕ ਰੈਸਟੋਰੈਂਟ ਵਿਖਾਉਣੇ ਨਵਾਂ ਖੁੱਲ੍ਹਾ ਆਪਣੇ ਸ਼ਹਿਰ 'ਚ, ਇੰਡੀਅਨ ਰੈਸਟੋਰੈਂਟ ਆ, ਵਧੀਆ ਰੋਟੀ ਪਾਣੀ ਇਹਨਾਂ ਦਾ।
ਹੋ ਗਿੱਲ ਸਾਹਿਬ ਕਿੱਥੇ ਜਾਣਾ ਫਿਰ? ਠੀਕ ਹੋ ਗਿਆ।
ਤੇ ਅੱਜ ਤੁਸੀਂ ਟੇਸਟ ਕਰਿਓ, ਨਾਲ ਦੱਸਿਓ ਵੀ ਕਿੱਦਾਂ ਦਾ
ਤੇ ਜੇ ਮੌਸਮ ਦੀ ਮਿੱਤਰੋ ਗੱਲ ਕਰੀਏ, ਮੌਸਮ ਬਹੁਤ ਸੋਹਣਾ ਅੱਜ। ਆਪਣੇ ਰੋਮ ਨਾਲੋਂ ਨਾ ਇਹ ਵਾਲਾ ਸ਼ਹਿਰ ਏਰੀਆ ਹੈ, ਇਹ ਥੋੜ੍ਹਾ ਠੰਡਾ ਹੈ, ਪਹਾੜੀ ਏਰੀਆ ਬਚਦਾ। ਮਤਲਬ ਵੀ ਆਪਾਂ ਇਸ ਟਾਈਮ ਖੜੇ ਹਾਂ ਤੈਰਨੀ ਦੇ ਵਿੱਚ, ਤੈਰਨੀ ਸ਼ਹਿਰ ਦੇ ਵਿੱਚ। ਮਤਲਬ ਆਟੋ ਛੱਡ ਕੇ ਬਿਲਕੁਲ ਨੇੜੇ ਹੀ ਮੈਕਡੋਨਲਡ, ਇੱਥੇ ਕਰਕੇ ਚਾਹ ਚੂਹ ਪੀਤੀ ਹੈ। ਇਸ ਤੋਂ ਬਾਅਦ ਅੱਗੇ ਆਪਣੀ ਰਵਾਨਗੀ ਕਰਦੇ ਹਾਂ ਆਪਾਂ। ਪਰ ਜਾਂ ਘਰੋਂ ਆਏ ਸੀਗੇ ਠੰਡ ਲੱਗਦੀ, ਕੋਟ ਕੂਟ ਪਾ ਕੇ ਆਏ, ਪਰ ਇੱਥੇ ਆ ਕੇ ਯਾਰ ਮੌਸਮ ਵਧੀਆ ਸਹੀ ਹੈ, ਨਾਰਮਲ ਮੌਸਮ ਹੈ, ਦੀ ਗੱਲ ਨਹੀਂ।
ਹੋ ਗਿਆ। ਹਾਂ, ਨਹੀਂ ਉੱਦਾਂ ਹੀ ਮੌਸਮ ਬੱਦਲ ਵਾਲੀ ਜੀ ਹੈ ਨਾ, ਤਾਂ ਕਰਕੇ ਥੋੜ੍ਹੀ ਠੰਡ ਘੱਟ ਲੱਗਦੀ ਹੈ।
ਹਾਂ, ਬਾਕੀ ਫਰਕ ਵੀ ਹੈਗਾ, ਜਿਵੇਂ ਜੰਗ ਬਲੱਡ ਤੋਂ ਮੈਂ ਠੰਡ ਘੱਟ ਲੱਗਦੀ ਹੁੰਦੀ ਹੈ, ਸਿਆਣੇ ਮਿਆਣੇ ਬੰਦੇ ਨੂੰ ਠੰਡ ਵੱਧ ਲੱਗਦੀ ਹੈ।
ਉਹਦਾ ਇੱਧਰ ਠੰਡ ਜ਼ਿਆਦਾ ਉੱਧਰ। ਹਾਂ, ਥੋੜ੍ਹਾ ਹਾਂਜੀ,
ਕੋਟ ਕੂਟ ਪਾਇਆ ਹੋਇਆ ਨਾ ਅੱਜ ਮੈਂ ਇਕੱਲੇ ਨੇ ਕੋਟ ਨਹੀਂ ਪਾਇਆ ਹੋਇਆ ਦੇਖੋ।
ਹੁਣੇ ਲੱਗ ਜਾਣਾ ਪਤਾ ਥੋੜ੍ਹੇ ਚਿਰ ਤੱਕ।
ਨਹੀਂ ਸਹੀ ਗੱਲ ਹੈ, ਮੈਂ ਇਕੱਲੇ ਨੇ ਕੋਟ ਨਹੀਂ ਮਿੱਤਰੋ ਪਾਇਆ ਹੋਇਆ ਕਿਉਂਕਿ ਜੰਗ ਬਲੱਡ ਹੈ। ਬਾਕੀ ਦੇ ਇੱਧਰ ਆ ਇੱਧਰ ਕੋਟ ਪਾਇਆ ਹੋਇਆ, ਇੱਧਰ ਇਹ ਸਾਰਿਆਂ ਦੇ, ਇੱਧਰ ਸਾਰਿਆਂ ਦੇ ਕੋਈ ਲੂੰ ਕੰਡਾ ਨਹੀਂ ਖੜਾ ਹੋਇਆ ਹੋਇਆ।
ਤੇ ਲੂੰ ਕੰਡੇ ਵੀ ਇਕੱਲੇ ਦੇ ਹੀ ਖੜੇ ਹੋਏ, ਇਧਰ ਲੂੰ ਕੰਡੇ ਵੀ ਇਕੱਲੇ ਦੇ ਹੀ ਖੜੇ ਹੋਏ ਸਾਡੇ, ਅਸੀਂ ਚੰਗੇ ਭਲੇ ਸਾਰੇ।
ਗਰਮੀ ਬਹੁਤ ਹੈ ਖੂਨ ਦੇ ਵਿੱਚ। ਚਲਿਏ ਫਿਰ, ਆਓ ਚਲਿਏ, ਕਰੋ ਗੱਡੀਆਂ।
ਚਲੋ ਜੀ, ਆਓ ਫਿਰ ਕੱਢੋ ਗੱਡੀਆਂ।
ਅਰੇ ਪੁੱਤ ਇਹਨੂੰ ਬੁਲਾ ਰਹੀ ਮਾੜਾ ਜਿਹਾ, ਆ ਜਾ ਪੁੱਤ, ਆ ਤੇਰੀ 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 ਇਹਨੂੰ ਬਾਈ ਖੇਡ ਵੀ ਨਹੀਂ ਖੇਡਣ ਵਾਸਤੇ। ਆ ਦੇਖ ਆ ਕੀ ਆ ਜੋਰਾਵਰ, ਆ ਕੀ ਆ, ਇੱਧਰ ਦੇਖ, ਇੱਧਰ ਆ ਕੀ ਆ ਦੇਖ।
ਗੱਡੀ ਵੇਖ ਲੈ,
ਇਹ ਪਹਿਲਾਂ ਨਹੀਂ ਆਉਂਦਾ, ਹੁਣ ਲੱਗ ਗਿਆ ਹੋਣਾ ਨਾ।
ਗੱਡੀ ਦੀ ਕੁਆਲਿਟੀ ਤਾਂ ਕਿਤੇ ਚੈੱਕ ਕਰਦਾ ਪਹਿਲਾਂ। ਚੱਲ
ਉਹ ਕਿੱਧਰ ਜਾਣਾ, ਕਿੱਧਰ ਜਾਣਾ? ਇੱਕ ਵਾਰ ਚਾਓ ਕਰ ਸਾਰੇ, ਇੱਕ ਵਾਰ ਚਾਓ ਕਰਦੇ, ਇੱਕ ਵਾਰ ਚਾਓ ਕਰਦੇ ਸਾਰੇ ਨੂੰ।
ਇੱਧਰ ਚਾਓ ਕਰਦੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਚਾਓ ਕਰਦੇ, ਚਾਓ।
ਇਹ ਗੱਡੀਆਂ ਦੇਖਦੇ ਜਾਂਦੀਆਂ ਉਹ।
ਗੱਡੀਆਂ ਨਹੀਂ ਵੇਖਣ ਨੂੰ ਹਟਦਾ।
ਚਲੋ ਚੱਲੀਏ ਫਿਰ ਹਨਾ, ਲਓ ਗੱਲ ਸਾਹਿਬ, ਚਲੋ ਜੀ
ਚਲੋ ਉੱਥੇ ਜਾ ਕੇ ਕਰਾਉਣਾ ਚਾਓ। ਚਲੋ ਜੀ, ਆਓ ਜੀ, ਆ ਲਓ ਇਹ।
ਆਓ ਚੱਲੀਏ। ਉਹ ਤੇਰੀ ਲਓ ਫਿਰ ਗੱਡੀ ਅੱਗੇ ਆਓ ਚੱਲੀਏ।
ਚਲੋ ਚਲੋ, ਓਕੇ।
ਨਾ ਮਿਲਣਾ ਪਾ ਲੈ
ਹਾਂਜੀ।
ਕਿ ਨਾ ਏਰੀਆ ਫਰਕ ਹੈ ਨਾ।
ਹਾਂਜੀ।
ਮੈਂ ਜਿਵੇਂ ਰੋਮ ਸ਼ਹਿਰ ਆਪਣਾ ਸਾਰੀ ਬੜੀ ਬੜੀ ਬਿਲਡਿੰਗ, ਇੱਥੇ ਬਿਲਡਿੰਗਾਂ ਛੋਟੀ ਘੱਟ ਹੈ, ਨੀਵੀਂ ਹੈ, ਪਰ ਪਹਾੜ ਉੱਚੇ ਹੈ।
ਹਾਂਜੀ।
ਮਤਲਬ ਵਾਈਬਸ ਚੇਂਜ ਹੋ ਜਾਂਦੀ ਹੈ ਸ਼ਹਿਰ ਦੀ। ਉੱਥੇ ਆ ਕੇ ਪੂਰਾ ਫੀਲ ਹੁੰਦਾ ਵੀ ਜਿੱਦਾਂ ਵੀ ਆਪਾਂ ਇੱਕ ਬੜੇ ਮਹਾਨਗਰ 'ਚ ਫਿਰਦੇ ਨਾ, ਔਰ ਇੱਕ ਫੀਲ ਹੁੰਦਾ ਵੀ ਜਿੱਦਾਂ ਤੁਸੀਂ ਇੱਕ ਮਤਲਬ ਵੀ ਥੋੜ੍ਹਾ ਜਿਹਾ ਉੱਪਰ ਚਲੇ ਗਏ ਹੋ ਧਰਤੀ ਲੈਵਲ ਤੋਂ ਨਾ, ਤੇ ਪਹਾੜੀ ਏਰੀਆ ਨਾ।
ਹਾਂਜੀ। ਹਾਂਜੀ।
ਇੱਥੋਂ ਮਿੱਤਰੋ ਆਪਾਂ ਆਏ ਹਾਂ, ਦੇਖੋ ਇੱਧਰ ਹੈਗੇ ਆਟੋ, ਇੱਥੇ ਛੱਡਦੇ ਆਟੋ। ਤੇ ਹੁਣ ਆਪਾਂ ਜਾਣਾ ਅੱਗੇ ਸੁਪਰ ਵੱਲ ਨੂੰ।
ਅੱਗੇ ਸਾਰੇ ਪਹਾੜ ਹੀ ਦੇਖਣ ਨੂੰ ਮਿਲਦੇ ਆ ਹਨਾ ਜੀ, ਸੋਹਣੇ ਲੱਗਦੇ।
ਹਾਂ, ਵਿਊ ਬੜਾ ਘੈਂਟ ਆਉਣਾ ਗਾਹਾਂ ਜਾ ਕੇ, ਤੁਹਾਨੂੰ ਆਪਾਂ ਦਿਖਾਵਾਂਗੇ ਕਿਉਂ ਗੱਡੀ ਚੱਲਦੀ ਜਿੰਨਾ ਕੁ ਦਿਖਿਆ ਮਿੱਤਰੋ ਉਨਾ ਕੁ ਦਿਖਾਵਾਂਗੇ ਤੁਹਾਨੂੰ ਆਪਾਂ। ਪਰ ਹੈ ਬੜੀ ਘੈਂਟ ਚੀਜ਼ ਆ ਵਾਲਾ ਜਿਹੜਾ ਇੱਧਰਲਾ ਏਰੀਆ ਨਾ, ਪਹਾੜੀ ਏਰੀਆ ਵੈਸੇ ਵੀ ਸੋਹਣਾ ਹੈ। ਪਰ ਇੱਦਾਂ ਹੁੰਦਾ ਨਾ, ਇੱਕ ਹੋਰ ਵੀ ਗੱਲ ਨਾਲ ਤੁਹਾਨੂੰ ਐਡ ਕਰ ਦਿੰਦਾ ਮੈਂ, ਜਿਹੜਾ ਜਿੱਥੇ ਆਪਾਂ ਰਹਿੰਦੇ ਹੁੰਦੇ ਹਾਂ, ਆਪ ਜਗ੍ਹਾ 'ਤੇ ਰਹਿੰਦੇ ਹੁੰਦੇ ਹਾਂ, ਆਪਾਂ ਨਵੀਂ ਜਗ੍ਹਾ ਜਾਣਾ ਵੈਸੇ ਹੀ ਸੋਹਣੀ ਲੱਗਦੀ ਹੁੰਦੀ ਹੈ।
ਹਾਂਜੀ, ਇਹ ਵੀ।
ਜਿਹੜੇ ਪਹਾੜ ਤੇ ਰਹਿੰਦੇ ਉਹਨਾਂ ਨੂੰ ਪਲੇਨ ਜਗ੍ਹਾ ਸੋਹਣੀ ਲੱਗਦੀ ਹੈ, ਜਿਹੜੇ ਪਲੇਨ ਉਹਨਾਂ ਨੂੰ ਪਹਾੜ ਸੋਹਣੇ ਲੱਗਦੇ ਆ, ਜਿਹੜੇ ਸ਼ਹਿਰ ਉਹਨਾਂ ਨੂੰ ਪਿੰਡ ਸੋਹਣੇ ਲੱਗਦੇ ਆ, ਜਿਹੜੇ ਪਿੰਡ 'ਚ ਆ ਉਹਨਾਂ ਨੂੰ ਸ਼ਹਿਰ ਸੋਹਣੇ ਲੱਗਦੇ ਆ, ਹਨਾ।
ਹਾਂਜੀ। ਪਿੰਡ ਸੋਹਣਾ। ਹਾਂਜੀ। ਹਾਂਜੀ, ਬਿਲਕੁਲ ਸਹੀ ਹੈ।
ਇੱਧਰ ਤੁਹਾਨੂੰ ਨਾ ਇੱਦਾਂ ਦੇ ਮਿੱਤਰੋ ਪਹਾੜੀ ਨਾ ਪਿੰਡ ਹੈ ਨਾ, ਇਹ ਬਹੁਤ ਪਿੰਡ ਮਿਲਣੇ ਜਿਹੜੇ ਪਹਾੜ ਦੇ ਉੱਤੇ ਪੁਰਾਣੇ ਪਿੰਡ ਬਹੁਤ ਮਿਲਣੇ ਆ ਤੇ ਇੱਦਾਂ ਦੀਆਂ ਸੁਰੰਗਾਂ ਬਹੁਤ ਜ਼ਿਆਦਾ ਮਿਲਣੀਆਂ ਗੈਲਰੀਆਂ। ਆਪਾਂ ਨੇ ਜਾਣਾ ਹੈ ਪਹਿਲਾਂ ਰੋਟੀ ਖਾਣ ਵਾਸਤੇ ਰੈਸਟੋਰੈਂਟ ਦੇ ਵਿੱਚ, ਕਿਉਂਕਿ ਸਮਾਂ ਮਿੱਤਰੋ 1 ਵੱਜ ਗਿਆ। ਕਹਿੰਦੇ ਪਹਿਲਾਂ ਰੋਟੀ ਰੂਟੀ ਖਾ ਲਓ, ਉਸ ਤੋਂ ਬਾਅਦ ਦੇਖਾਂਗੇ। ਤੇ ਤੇਰਨੀ ਦੇ ਵਿੱਚ ਨਾ ਇੱਕ ਨਵਾਂ ਰੈਸਟੋਰੈਂਟ ਖੁੱਲ੍ਹਿਆ ਹੈ, ਆਪਣੇ ਪੰਜਾਬੀ ਵੀਰਾਂ ਨੇ ਰੈਸਟੋਰੈਂਟ ਖੋਲ੍ਹਿਆ, ਨਵਾਂ ਖੋਲ੍ਹਿਆ। ਤੇ ਆਪਾਂ ਉਹਨਾਂ ਕੋਲ ਚੱਲੇ ਰੋਟੀ ਖਾਣ ਵਾਸਤੇ, ਉਹਨਾਂ ਦਾ ਖਾਣਾ ਵੀ ਚੈੱਕ ਕਰਦੇ ਹਾਂ ਕਿੱਦਾਂ ਦਾ, ਤੇ ਨਾਲੇ ਤੁਹਾਨੂੰ ਰੈਸਟੋਰੈਂਟ ਦਿਖਾਉਂਦੇ ਹਾਂ ਕਿੱਦਾਂ ਦਾ, ਸਾਰੀ ਗੱਲਬਾਤ ਤੁਹਾਨੂੰ ਦਿਖਾਵਾਂਗੇ। ਕਿੰਨਾ ਮਿੱਤਰੋ ਘੈਂਟ ਵਿਊ ਹੈ ਇੱਥੋਂ, ਉਹ ਤੇਰਾ ਭਲਾ ਹੋ ਜੇ। ਜੋ ਨਾ ਆਪਣੀ ਅੱਖਾਂ ਇਸ ਟਾਈਮ ਇਹ ਦੇਖਦੀਆਂ ਨਾ, ਉਹ ਫੀਲ ਵਾਕਈ ਉਰੇ ਆ ਕੇ ਹੁੰਦਾ। ਉਹ ਦੇਖੋ ਨਾ ਜਿਹੜੇ ਉੱਪਰ ਬੱਦਲ ਹੈ, ਪਹਾੜ ਨੂੰ ਐਂ ਟੱਚ ਕਰਦੇ ਆ। ਮੈਂ ਕਹਿੰਦਾ ਕੁਦਰਤ ਦੇ ਬੰਦਾ ਬਿਲਕੁਲ ਨੇੜੇ ਆ ਜਾਂਦਾ, ਬਹੁਤ ਸੋਹਣੀ ਲੱਗਦਾ। ਸਹੀ ਗੱਲ, ਸੀਨਰੀ ਹੈ ਜਿੱਦਾਂ ਨਾ ਅਕਸਰ ਦੇਖੀ ਆਪਾਂ ਨੇ ਕੰਧਾਂ ਉੱਤੇ ਲੱਗੀ ਵੀ, ਪਰ ਅੱਜ ਮੈਂ ਦੇਖਦਾ ਫਰੰਟ ਤੇ ਜਿੱਦਾਂ ਸੀਨਰੀ ਲੱਗੀ ਹੁੰਦੀ ਆ, ਐਦਾਂ ਦੀ ਫੀਲਿੰਗ ਹੁੰਦੀ ਆ। ਵਾਹ ਯਾਰ। ਨਹੀਂ ਬਾਕੀ ਗੱਲਾਂ ਹੀ ਗੱਲਾਂ, ਅੱਜ ਗੁਰਸ਼ਾਨ ਦੀ ਟੌਰ ਬਹੁਤ ਹੈ ਮਿੱਤਰੋ।
ਮੇਰੀਆਂ ਗੱਲਾਂ ਛੱਡੋ, ਤੁਸੀਂ ਇਹ ਕਾਲਰ ਸੈੱਟ ਕਰੋ ਇਹਦਾ।
ਸਹੀ ਨਹੀਂ ਨਹੀਂ, ਗੁਰਸ਼ਾਨ ਦੀ ਟੌਰ ਆ, ਸਹੀ ਗੱਲ ਅੱਜ ਨਾ। ਹਾਂ
ਇੱਧਰ ਦੇਖ, ਨਾ ਤੇ ਟੌਰ ਇੱਧਰ ਆ ਕੀ ਆ ਫਿਰ?
ਤਾਂ ਮੰਤਰੀ ਲੱਗਦਾ ਜੀ।
ਮੈਂ ਤਾਂ ਅੱਜ ਮਸੋ ਕੋਟ ਪਾਇਆ ਯਾਰ, ਕਦੇ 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 ਸਬੱਬ ਬਣਦਾ। ਠੰਡ ਲੱਗੇ, ਮੀਂਹ ਉਤਰਿਆ ਨਾ, ਪਹਾੜੀ ਏਰੀਆ ਪਤਾ ਹੀ ਲੱਗਦਾ ਹੈ,
ਇੱਧਰ ਬਾਕੀ ਠੰਡ
ਪਹਾੜੀ ਏਰੀਆ ਹੈ। ਮੈਂ ਕਿਹਾ ਨਾਲੇ ਮਾੜੀ ਟੌਰ ਜਿਹੀ ਬਣ ਜਾਂਦੀ ਫਿਰ ਵੀ ਆਪਾਂ ਆਏ ਆ, ਹੱਥ ਖੱਤ ਕਰਤੀ ਯਾਰ ਹਨਾ।
ਹਾਂ।
ਪਰ ਯਾਰ ਗੁਰਸ਼ਾਨ ਦੀ ਟੌਰ ਵੱਧ ਅੱਜ।
ਲੈ ਕਾਹਦੀ ਟੌਰ ਆ ਸਾਡੀ ਯਾਰ।
ਲੈ ਜੈਕਟ ਘੈਂਟ ਪਈ ਜਾਂਦੇ ਨਾ।
ਇਹ ਕੰਮ ਤੇ ਜਵਾਨ ਜਹਾਨ ਸੀ ਤੁਹਾਡਾ, ਤੇ 10 ਮਿੰਟਾਂ 'ਚ ਹੀ ਬਜ਼ੁਰਗ ਨਹੀਂ ਹੋ ਗਿਆ?
ਨਹੀਂ ਮੀਂਹ ਉਤਰਿਆ ਉੱਪਰੋਂ ਨਾ।
ਅੱਛਾ, ਉਤਰਿਆ ਵਾ?
ਹਾਂ ਹਾਂ, ਨਹੀਂ ਉੱਥੇ ਮੌਸਮ ਸਹੀ ਸੀਗਾ, ਇੱਥੇ ਤਾਂ ਮੀਂਹ ਉਤਰਿਆ ਆ।
ਉੱਥੇ ਵੀ ਇਦਾਂ ਹੀ ਮੇਰੇ ਹਿਸਾਬ। ਠੀਕ ਹੋ ਗਿਆ, ਕੋਚ ਸਾਹਿਬ ਨਹੀਂ ਸੌਂ ਗਏ ਜੀ।
ਸੌਂ ਗਏ?
ਤਾਂ ਹੀ ਤਾਂ ਗੋਦੀ 'ਚ ਪੈ ਗਿਆ, ਨਹੀਂ ਕਿੱਥੇ ਪੈਂਦਾ ਸੀ।
ਚਲ ਆ ਜਾਓ ਜੀ ਇੱਧਰ ਨੂੰ।
ਕਿੱਧਰ ਆਈ? ਇੱਧਰ ਆਓ ਚਲੀਏ। ਟੇਸਟ ਆਫ ਇੰਡੀਆ ਰੈਸਟੋਰੈਂਟ ਦੇ ਵਿੱਚ, ਜਿਹੜਾ ਕਿ ਤੇਰਨੀ ਸ਼ਹਿਰ ਦੇ ਵਿੱਚ ਹੈ, ਗੱਲ ਉਹਨਾਂ ਦੇ ਸ਼ਹਿਰ ਦੇ ਵਿੱਚ। ਤੇ ਹੁਣ ਸਾਡਾ ਮਸਲਾ ਪਤਾ ਕੀ ਅੜ, ਹਰੇਕ ਵਾਰ ਮਸਲਾ ਹੀ ਅੜ ਜਾਂਦਾ ਹੈ। ਤੇ ਸਾਰਿਆਂ ਨੂੰ ਅਲੱਗ ਅਲੱਗ ਮੀਨੂ ਆਏ ਹੋਏ ਆ, ਬਸ ਹੁਣ ਕੰਮ ਮਸਲੇ ਅੜੇ ਵੀ ਖਾਣਾ ਕਿਹਨੇ ਕੀ ਆ। ਕੀ ਖਾਣਾ ਹੈ?
ਵੈਜ ਦੇ ਵਿੱਚ ਕੁਛ ਵੀ ਜੀ।
ਆਪਾਂ ਨਹੀਂ, ਮੈਂ ਤਾਂ ਪਨੀਰ ਟਿੱਕਾ ਕੱਢਿਆ ਤਾਂ ਚੱਲ ਮੀਟ ਮੂਟ ਤੇ ਆਪਾਂ ਹੱਥ ਨਹੀਂ ਲਾਉਂਦੇ।
ਅੱਜ ਐਤਵਾਰ ਹੈ।
ਤੇ ਜੈ ਜੈ ਤਾਂ
ਸ਼ਾਨਵੀਰ ਦੱਸੋ ਪੁੱਤ ਕੀ ਖਾਣਾ ਫਿਰ?
ਨਾਲ ਦਾਲ
ਲੈ ਵੀ ਜੋ ਕੁਛ ਸ਼ਾਨ ਵੀ ਉੱਦਾਂ ਹੀ ਖਾਵਾਂਗੇ, ਠੀਕ ਹੈ ਹੈ
ਨਾ ਨਾ, ਮੇਰੇ ਪਰ ਨਹੀਂ, ਸਾਰੇ ਡਿਸਾਈਡ ਕਰੋ।
ਸਾਈਡ ਸਾਈਡ ਕਰਨਗੇ। ਲੈ ਮੈਂ ਕਹਿਣਾ ਸਰ ਰੋਟੀ ਖਾਣੀ ਦੇ ਨਾਲ ਪਹਿਲਾਂ ਆਪਣਾ ਸਟਾਰਟਰ ਵਗੈਰਾ, ਅੰਤੀਪਾਸਤੋ ਕੋਈ ਸਟਾਰਟਰ ਕਹਿ ਦਿੰਦੇ ਆਪਾਂ ਆਪਣੇ।
ਐਂਟੀਪਾਸਟਾ ਕੋਈ। ਹਾਂਜੀ, ਸਟਾਰਟਰ।
ਸਟਾਰਟਰ ਮੰਗਾ ਲਓ ਪਹਿਲਾਂ।
ਉੱਥੇ ਤੇ
ਗੁਰਸ਼ਾਨ ਸਟਾਰਟਰ ਸਮੋਸੇ ਖਾਣੇ ਬੇਟੀ?
ਉੱਥੇ ਤੇ ਸਮੋਸੇ ਆ, ਗੋਲ ਗੱਪੇ ਆ,
ਨਾ ਨਾ, ਸਮੋਸੇ।
ਗੋਲ ਗੱਪੇ ਆ, ਹੋਰ ਕੀ ਆ?
ਦਹੀਂ ਭੱਲੇ ਆ, ਆਲੂ ਟਿੱਕੀ ਆ।
ਲਓ ਜੀ ਪਹਿਲਾਂ ਸਟਾਰਟ ਕਰਦੇ ਹਾਂ ਆਪਾਂ। ਤੁਹਾਨੂੰ ਇੱਕ ਵਾਰੀ ਮੀਨੂ ਵੱਲ ਮਿੱਤਰੋ ਨਾਲ ਨਿਗਾਹ ਮਾਰ ਦਿੰਦੇ ਆ।
ਅੱਛਾ ਜੀ, ਪਕੌੜੇ ਵੀ ਹੈਗੇ ਆ, ਪਨੀਰ ਪਕੌੜਾ ਵਾ।
ਅੰਤੀਪਾਸਤੋ ਅੱਗੇ ਚਲੋ ਹੋਰ ਥੋੜ੍ਹੀ।
ਅੰਤੀਪਾਸਤੇ।
ਸਮੋਸੇ, ਗੋਲ ਗੱਪੇ, ਦਹੀਂ ਭੱਲਾ, ਆਲੂ ਟਿੱਕੀ, ਵੈਜੀਟੇਬਲ ਪਕੌੜਾ ਮਤਲਬ ਵੀ ਪਾਲਕ ਵਾਲੇ ਪਕੌੜੇ, ਪਨੀਰ ਪਕੌੜਾ, ਫਰੈਂਚ ਫਰਾਈਜ਼ ਪਤਾ ਨਹੀਂ ਫਿਰ ਤੇ ਚਨਾ ਭਟੂਰਾ।
ਹਾਂਜੀ, ਫਰੈਂਚ ਫਰਾਈ ਤੇ ਚਨਾ ਭਟੂਰਾ।
ਦੇਖੋ ਵੀ ਥੱਲੇ ਇਧਰ ਵੀ ਹੈਗਾ ਨਾ ਅੰਤੀਪਾਸਤੋ, ਨੌਨ ਵੈਜ ਵੀ ਹੈਗੇ ਇਹਨਾਂ ਦੇ, ਫਿਸ਼ ਪਕੌੜਾ ਵੀ ਹੈਗਾ,
ਹਾਂ
ਇੱਧਰ ਦੇਖੋ ਚੀਜ਼, ਅੰਮ੍ਰਿਤਸਰੀ ਕੁਲਚਾ।
ਅੰਮ੍ਰਿਤਸਰੀ ਕੁਲਚਾ। ਫਿਰ ਤਾਂ ਗਿੱਲ ਸਾਹਿਬ ਖਾਣਗੇ ਅੰਮ੍ਰਿਤਸਰੀ ਕੁਲਚਾ ਤਾਂ ਹੀ ਖਾਣਗੇ।
ਖਾਣਾ
ਹਾਂ,
ਦੇਖ ਲਾਂਗੇ, ਕਦੇ ਖਾਧਾ ਨਹੀਂ।
ਖਾਣਾ
ਦੇਖ ਲਾਂਗੇ।
ਵਧੀਆ ਹੁੰਦਾ ਉੱਧਰ ਖਾ ਕੇ ਗਏ, ਇੱਥੋਂ ਹੀ ਸਵਾਦ ਬਣਾਉਂਦੇ, ਵਧੀਆ ਬਣਾਉਂਦੇ।
ਵੀ ਕਰੋ ਫਿਰ ਆਰਡਰ ਫਟਾਫਟ ਆਪਣਾ, ਤੁਹਾਡੇ ਵੱਡੇ ਪੈਣਾ ਜੋ ਤੁਸੀਂ ਕਹੋਗੇ ਆਪਾਂ ਉਹੀ ਖਾ ਲਾਂਗੇ ਆਪਾਂ, ਠੀਕ ਨਹੀਂ?
ਚਲੋ ਜੀ,
ਠੀਕ ਹੈ ਸ਼ਾਨ ਸਿੰਘ।
ਸਭ ਤੋਂ ਪਹਿਲਾਂ ਆਪਾਂ ਨੇ ਆਰਡਰ ਕੀਤੇ ਨੇ ਮਿੱਤਰੋ ਸਮੋਸੇ। ਪੰਜਾਬੀ ਜਿੱਥੇ ਚਲੇ ਆ ਨਾ, ਸ਼ੁਰੂਆਤ ਸਮੋਸਿਆਂ ਤੋਂ ਹੀ ਹੁੰਦੀ ਆ। ਸਮੋਸੇ ਪੰਜਾਬੀ ਦੀ ਪਹਿਲੀ ਪਸੰਦ। ਸਮੋਸੇ, ਪਰੌਂਠੇ ਆਲੂ ਵਾਲੇ, ਹੋਰ ਕਾਫੀ ਕੁਝ ਹੈ, ਪਰ ਅੱਜ ਆਪਾਂ ਸਮੋਸੇ ਆਰਡਰ ਕੀਤੇ ਆ ਪਹਿਲਾਂ। ਦੇਖੋ ਇਧਰ ਇਕੱਲੇ ਇਕੱਲੇ ਬੰਦੇ ਨੇ ਇਕੱਲਾ ਇਕੱਲਾ ਸਮੋਸਾ ਤੇ ਨਾਲ ਹੈਗੇ ਆਪਾਂ ਨੂੰ ਇਸ ਚੀਜ਼ ਤੋਂ ਬਗੈਰ ਤਾਂ ਸਮੋਸੇ ਅਧੂਰੇ ਰਹੇ ਨੇ। ਇਕੱਲੇ ਸਮੋਸੇ ਖਾਣ ਦਾ ਮਜ਼ਾ ਨਹੀਂ ਕਰ ਆਉਂਦਾ ਨਾ।
ਹਾਂ, ਸਹੀ ਗੱਲ ਹੈ।
ਸਮੋਸਾ ਦਾ ਨਾਲ ਛੋਲੇ ਤੇ ਆਹ ਚੀਜ਼ਾਂ ਪੈ ਕੇ ਹੀ ਗੱਲਬਾਤ ਬਣਦੀ ਹੈ ਵਧੀਆ ਐਨ। ਤੇ ਬਾਕੀ ਜਿਹੜਾ ਪੂਰਾ ਜਿਹੜਾ ਪਲਾਨ ਆ ਨਾ ਖਾਣ ਪੀਣ ਦਾ, ਛੋਲਿਆਂ ਭਟੂਰਿਆਂ ਦਾ, ਉਹ ਗੁਰਸ਼ਾਨ ਵੀ ਦਾ ਆਪਣੇ ਦਾ।
ਲੈ ਸਾਰਿਆਂ ਦਾ ਸਾਂਝਾ ਹੈ।
ਇਹ ਸਾਰਾ ਘੁੰਮ ਘੁਮਾ ਕੇ ਬੱਚਿਆਂ ਬਾਰੇ ਗੱਲ ਆਉਂਦੀ ਹੁੰਦੀ ਹੈ ਨਾ ਜੀ।
ਵੀ ਨਾ ਇਹਦੇ ਲੱਗਣਾ ਖਾ ਭਾਵੇਂ ਅਸੀਂ ਗਏ।
ਹਾਂ, ਨਾ ਬੱਚਿਆਂ ਲੱਗਦਾ ਹੁੰਦਾ ਮਿੱਤਰੋ, ਐਦਾਂ ਹੀ ਹੁੰਦਾ ਨਾ।
ਸਹੀ ਗੱਲ ਹੈ।
ਜੇ ਮਤਲਬ ਵੀ ਕੁਛ ਮਾੜਾ ਉਗੜ ਚਟਨੀ ਗਿਰ ਵੀ ਜਾਵੇ, ਕੁਛ ਵੀ ਹੋਵੇ ਤਾਂ ਵੀ ਕਹਿਣਾ ਵੀ ਬੱਚੇ ਚੱਲ ਕਰ ਇਲਤ ਕਰ ਦਿੰਦੇ ਹੁੰਦੇ ਆ, ਬੱਚਿਆਂ ਦਾ ਨਾਂ ਪਹਿਲਾਂ
ਹੂੰ।
ਬੱਚੇ ਦਾ ਨਾਮ ਵਾਲੀ ਗੱਲ।
ਆਉਂਦਾ ਹੁੰਦਾ। ਚਲੋ ਵੀ ਬੋਨਾ ਪੇਤੀ ਤੋਂ ਗੱਲ ਸਭ ਚੱਕੋ ਵੀ ਸਮੋਸਾ।
ਮੈਂ ਬੱਲੇ ਬਈ, ਚੱਕ ਦੋ ਹੋਰ। Grazie।
Main course ਆ ਗਿਆ ਮਿੱਤਰੋ। ਆਪਾਂ ਨੇ ਆਰਡਰ ਕੀਤੇ ਆ ਬੈਂਗਣ ਭੜਥਾ ਤੇ ਛੋਲਿਆਂ ਦੀ ਸਬਜ਼ੀ ਤੇ ਕੀ ਸਮਝ ਗਏ, ਪਾਲਕ ਪਨੀਰ।
ਪਾਲਕ ਪਨੀਰ।
ਤੇ ਗੁਰਸ਼ਾਨ ਵੀ ਨੇ ਆਰਡਰ ਕੀਤਾ ਆਪਣੇ ਨੇ ਲੱਛਾ ਪਰੌਂਠਾ ਨਾ।
ਨਾ ਨਾ, ਅੰਮ੍ਰਿਤਸਰੀ ਕੁਲਚਾ, ਕੁਲਚਾ।
ਕਿਹੜਾ ਕਿਹੜਾ?
ਅੰਮ੍ਰਿਤਸਰੀ ਕੁਲਚਾ।
ਅੰਬਰਸਰੀ ਕੁਲਚਾ ਨਾ, ਕੋਈ ਗੱਲ ਨੀ, ਰਹਿਣ ਦੇ, ਅੰਬਰਸਰੀ ਕੁਲਚਾ। ਤੇ ਅੰਬਰਸਰੀ ਕੁਲਚੇ ਦੇ ਵਿੱਚ ਜ਼ਿਆਦਾ ਕਿਹੜੀ ਕਿਹੜੀ ਆਈਟਮ ਪੈਣੀ ਹੈ? ਆਹ ਤਾਂ ਹੈਗਾ ਮਤਲਬ ਵੀ ਆਲੂ ਨਾਲ ਪਰੌਂਠੇ ਹੀ ਲੱਗਦਾ ਸੇਮ, ਤੇ ਨਾਲ ਸਬਜ਼ੀ ਹੋ ਗਈ, ਦਹੀਂ ਹੋ ਗਿਆ, ਅਚਾਰ ਹੋ ਗਿਆ ਤੇ ਨਾਲ ਹੋ ਗਏ ਨੇ ਥੋੜਾ ਜਿਹਾ ਸੈਲਡ। ਰੈਸਟੋਰੈਂਟ ਦਾ ਨਾਮ ਹੈਗਾ ਟੇਸਟ ਆਫ ਇੰਡੀਆ, ਜਿਹੜਾ ਕਿ ਤੇਰਨੀ ਸ਼ਹਿਰ ਦੇ ਵਿੱਚ ਹੈ। ਆਓ ਚੱਲੀਏ ਆਪਾਂ ਅੰਦਰ ਐਂਟਰੀ ਕਰੀਏ, ਤੁਹਾਨੂੰ ਦਿਖਾਉਂਦੇ ਹਾਂ ਅੰਦਰ ਉਹ ਰੈਸਟੋਰੈਂਟ ਕਿੱਦਾਂ ਦਾ ਹੈ। ਤੇ ਅੰਦਰ ਐਂਟਰੀ ਸੇ ਤੇ ਸਾਈਡ ਤੇ ਹੈਗੀ ਬਾਰ, ਤੇ ਬਾਰ ਤੇ ਮਤਲਬ ਚਾਹ ਪੀਣੀ ਹੈ, ਕਾਫੀ ਪੀਣੀ ਹੈ, ਪੈਗ ਸ਼ੈਗ ਲਾਉਣਾ, ਸਾਰਾ ਕੁਝ ਅਵੇਲੇਬਲ ਹੈ। ਤੇ ਮੈਨੂੰ ਆਪਾਂ ਤੁਹਾਨੂੰ ਪਹਿਲਾਂ ਮੈਂ ਤਾਂ ਦਿਖਾਈ ਚੁੱਕੇ ਹਾਂ ਆਪਾਂ ਟੇਸਟ ਆਫ ਇੰਡੀਆ, ਇੰਡੀਆ the original taste. ਤੇ ਹੁਣ ਸਾਲੇ ਦਿਖਾਉਂਦੇ ਕਿੰਨੇ ਕੁ ਸਾਲੇ, ਕਿੰਨੀ ਕੁ ਪੋਸਟ ਹੈ। ਜਿਵੇਂ ਅੰਕਲ ਜੀ ਕਹਿੰਦੇ ਵੀ 150 ਬੰਦੇ ਦੀ ਪੋਸਟ ਹੈਗੀ ਆ, 150 ਬੰਦਾ ਅੰਦਰ ਬੈਠ ਕੇ ਰੋਟੀ ਪਾਣੀ ਖਾ ਸਕਦਾ ਕੁੱਲ ਮਿਲਾ ਕੇ। ਤੇ ਇੱਕ ਤਾਂ ਆਹ ਵਾਲਾ ਸਾਲਾ ਹੈ ਸਾਰਾ ਹੀ, ਤੇ ਸਾਈਡ ਤੇ ਮਿਊਜ਼ਿਕ ਸਿਸਟਮ ਵੀ ਲੱਗਦਾ ਇੱਧਰ। ਇੱਥੇ ਕਿਸੇ ਦੀ ਛੋਟੀ ਫੇਸਤਾ ਪਾਰਟੀ ਕਰਨੀ ਹੋਵੇ ਤਾਂ ਇੱਥੇ ਸਿਸਟਮ ਲਾ ਕੇ ਨੱਚਣ ਟੱਪਣ ਦਾ ਵੀ ਹੋ ਸਕਦਾ। ਤੇ ਸਾਡੇ ਬੰਦੇ ਇੱਥੇ ਰੋਟੀ ਪਾਣੀ ਖਾ ਕੇ ਇੱਧਰ ਪਹੁੰਚ ਗਏ ਹੁਣ। ਹੁਣ ਕੀ ਚਾਹ ਪੀਣੀ ਹੈ?
ਹਾਂਜੀ।
ਤੇ ਇੱਧਰ ਬੈਠੇ ਨੇ, ਇਹ ਵੀ ਸਾਈਡ ਤੇ ਆ ਜਾਂਦੇ। ਤੇ ਬਾਕੀ ਹੋਰ ਵੀ ਦੋ ਸਾਲੇ ਹੈਗੇ, ਆਪਾਂ ਤੁਹਾਨੂੰ ਸਾਰਾ ਦਿਖਾਉਂਦੇ ਆ। ਡਬਲ ਸਟੋਰੀ ਰੈਸਟੋਰੈਂਟ ਹੈ ਇਹ। ਉੱਪਰ ਸੈਕਿੰਡ ਹਾਲ ਆ ਗਿਆ ਮਿੱਤਰੋ, ਤੇ ਇੱਧਰਲੇ ਪਾਸੇ ਹਾਲ, ਇੱਕ ਹਾਲ ਆ ਇਹ। ਇੱਧਰ ਬੈਠ ਕੇ ਵੀ ਲੰਗਰ ਰੋਟੀ ਪਾਣੀ ਛਕ ਸਕਦੇ ਹਾਂ ਬੈਠ ਕੇ ਆਪਾਂ। ਮੰਨ ਲਾ ਵੀ ਦੋ ਸਾਲੇ ਹੋ ਗਏ, ਇੱਕ ਇੱਧਰ ਹੋ ਗਿਆ, ਇੱਕ ਇੱਧਰ ਹੋ ਗਿਆ, ਤੇ ਨੀਚੇ ਵੀ ਅਗਲਾ ਹੈਗਾ ਨਾ, ਉਹ ਥੱਲੇ ਵੀ ਦਿਖਾਉਂਦੇ ਆਪਾਂ।
ਹਾਂ, ਥੱਲੇ।
ਕਾਫੀ ਜ਼ਿਆਦਾ ਖੁੱਲਾ ਰੈਸਟੋਰੈਂਟ ਹੈ। ਇੱਧਰ ਜਾ ਕੇ ਨਹੀਂ,
ਹਾਂਜੀ, ਥੱਲੇ। ਥੱਲੇ ਸਵਾਲ ਆ।
ਹਾਂਜੀ, ਹਾਲੇ ਉੱਪਰ ਸੈਟਿੰਗ ਕਰਕੇ ਉਸ ਤੋਂ ਬਾਅਦ ਹੌਲੀ ਹੌਲੀ ਬਾਅਦ 'ਚ ਥੱਲੇ ਤੱਕ ਆਉਣਗੇ ਨਾ।
ਹਾਂਜੀ, ਭਰਨ ਲੱਗ ਪਿਆ ਤੁਸੀਂ।
ਹਾਂਜੀ ਹਾਂ, ਇੱਕ ਆਹ ਵਾਲਾ ਹਾਲ ਹੈ ਹੇਠਾਂ, ਇਹ ਹਾਲ ਦੀ ਸੈਟਿੰਗ ਚੱਲਦੀ ਆ। ਮਤਲਬ ਵੀ ਰੱਖਿਆ ਹੋਇਆ, ਕਿਸੇ ਨੇ ਬੈਚਲਰ ਪਾਰਟੀ ਕਰਨੀ ਹੋਵੇ, ਕਿਸੇ ਨੇ ਮਤਲਬ ਮੁੰਡੇ ਖੁੰਡੇ ਬੈਠ ਕੇ ਪਾਰਟੀ ਸ਼ਾਰਟੀ ਕਰਨੀ ਹੋਵੇ, ਉਹਨਾਂ ਵਾਸਤੇ ਸਿਸਟਮ ਰੱਖਿਆ ਹੋਇਆ। ਕਹਿੰਦੇ ਵੀ ਉੱਦਾਂ ਤਿਆਰ ਕਰਨੀ ਸੈਟਿੰਗ ਸਾਰੀ ਇਹਦੀ। ਤੇ ਕਿਸੇ ਮੇਰੇ ਵੀਰ ਨੇ ਵਿਆਹ ਕਰਾਉਣ ਜਾਣਾ ਹੋਵੇ ਇੰਡੀਆ ਨੂੰ, ਜਾਣ ਤੋਂ ਪਹਿਲਾਂ ਬੈਚਲਰ ਪਾਰਟੀ ਕਰਨੀ ਹੋਵੇ ਤਾਂ ਅੰਕਲ ਉਹਨਾਂ ਨਾਲ ਕਨੈਕਟ ਕਰਕੇ ਇੱਥੇ ਤੁਸੀਂ ਥੱਲੇ ਸੈਪਰੇਟ ਤਰੀਕੇ ਨਾਲ ਆਪਣੀ ਪਾਰਟੀ ਕਰ ਸਕਦੇ ਹੋ, ਅਰੇਂਜਮੈਂਟ ਕਰ ਸਕਦੇ ਹੋ। ਇਹ ਅੰਕਲ ਉਹਨਾਂ ਦਾ ਕਹਿਣਾ ਹੈ। ਤੇ ਬਾਕੀ ਵਧੀਆ ਲੱਕੜ ਦਾ ਕੰਮ ਬਹੁਤ ਕੀਤਾ ਮੈਂ ਨਾ। ਸਹੀ ਗੱਲ, ਰੈਸਟੋਰੈਂਟ ਦੀ ਗੱਲਬਾਤ ਬਹੁਤ ਬਣਾਈ ਹੋਈ ਹੈ, ਲੱਕੜ ਦਾ ਕੰਮ ਬਹੁਤ ਜ਼ਿਆਦਾ ਕੀਤਾ ਹੋਇਆ।
ਬਾਕੀ ਇਹ ਵੇਖੋ ਜੀ ਤੇ
ਇਹ ਕੀ ਜੀ, ਇਹ ਇਹਨਾਂ ਦਾ ਕੋਈ ਧਰਮ ਦਾ ਹੋਣਾ ਨਾ, ਮਤਲਬ ਵੀ
ਹੂੰ
ਕੈਮਰੇ ਇਹ ਗਲਤ ਨਹੀਂ ਚਾਹੀਦੀ।
ਨਹੀਂ ਤੇ ਮੈਂ ਤਾਂ ਇੱਕ ਵਾਰ ਮੀਂਹ ਆ ਜਾਂਦਾ।
ਤੇ ਇੱਧਰ ਬਾਈ ਹੋਣੀ ਅੰਕਲ ਅੱਜ ਵੀ ਆਇਆ। ਨਹੀਂ ਨਹੀਂ, ਇਹ ਆਪਣੇ ਵੀਰ ਉਹਨਾਂ ਨੇ, ਅੰਕਲ ਦੇ ਬੇਟੇ ਤੇ ਰੈਸਟੋਰੈਂਟ ਇਹਨਾਂ ਦਾ ਹੀ ਆ, ਇਹਨਾਂ ਨੇ ਖਾਣਾ ਬਣਾਇਆ। ਕਿਹਨੇ ਵੀ ਖਾਣਾ ਬਣਾਇਆ ਸੀ ਅੱਜ?
ਦੋਨਾਂ ਨੇ ਬਣਾਇਆ।
ਦੋਵੇਂ ਰਲ ਕੇ ਬਣਾਇਆ ਉਹ ਐਨ ਸਹੀ ਗੱਲ, ਬਹੁਤ ਵਧੀਆ ਟੇਸਟੀ ਬਣਿਆ।
ਹਾਂਜੀ। ਠੀਕ ਹੈ।
ਤੇ ਬਾਕੀ ਆਪਾਂ ਜਿਹੜੀ ਐਗਜ਼ੈਕਟ ਲੋਕੇਸ਼ਨ ਆਪਾਂ ਨਾ ਇੰਸਟਾਗ੍ਰਾਮ ਤੇ ਰੀਲ ਬਣਾ ਕੇ ਮਿੱਤਰੋ ਪਾਈ ਆ, ਉਹ ਵੀ ਜਾ ਕੇ Nagra Vlogs Italy ਆਪਾਂ ਚੈਨਲ ਤੇ ਪਾਈ ਆ, ਜਾ ਕੇ ਤੁਸੀਂ ਕਰੈਕਟ ਆਪਣੀ ਲੋਕੇਸ਼ਨ ਦੇਖ ਕੇ ਨਾ ਫੋਨ ਕਰਕੇ ਆ ਕੇ ਉਹਦੇ ਖਾਣੇ ਦਾ ਆਨੰਦ ਮਾਣ ਸਕਦੇ ਤੁਸੀਂ। ਬਹੁਤ ਘੈਂਟ ਗੱਲਬਾਤ ਬਣਾਈ, ਸਹੀ ਗੱਲ ਹੈ ਵੀਰੇ ਯਾਰ।
Thank you ਭਾਜੀ।
ਹੋਰ ਚੜ੍ਹਦੀ ਕਲਾ, ਠੀਕ ਠਾਕ ਜੀ?
ਐਨ ਵਧੀਆ ਭਾਜੀ।
ਹਾਂਜੀ, ਬਹੁਤ ਵਧੀਆ ਭਾਜੀ, ਬਹੁਤ।
ਇੰਡੀਆ ਕਿਹੜੀ ਜਗ੍ਹਾ ਤੋਂ ਵੀਰੇ ਆਪਾਂ?
ਇੰਡੀਆ ਭਾਈ, ਨਕੋਦਰ ਏਰੀਆ, ਜ਼ਿਲ੍ਹਾ ਜਲੰਧਰ।
ਜਿਹੜਾ ਨਕੋਦਰ ਏਰੀਆ, ਜ਼ਿਲ੍ਹਾ ਜਲੰਧਰ।
ਹਾਂਜੀ ਆਪਣਾ। ਹਾਂਜੀ ਹਾਂਜੀ।
ਕਾਫੀ ਟਾਈਮ ਹੋ ਗਿਆ ਤੁਹਾਨੂੰ ਆਏ ਨੂੰ।
ਮੈਨੂੰ ਹੋ ਗਿਆ ਭਾਜੀ 14-15 ਸਾਲ। ਹਾਂਜੀ।
ਤੇ ਇੱਧਰ ਆਪਣੇ ਬਾਈ ਹੋਣੀ, ਇਹਨਾਂ ਨੇ ਨਾ ਆਪਣੀ ਪਹਿਲਾਂ ਇੰਡੀਆ ਦੇ ਵਿੱਚ ਆਪਣੀ ਕੀਤੀ ਡਿਗਰੀ ਕੀਤੀ ਕਿਉਂਕਿ ਨਾ।
ਹਾਂਜੀ, ਪਹਿਲਾਂ ਮੈਂ ਸਿਟੀ ਇੰਸਟੀਚਿਊਟ ਤੋਂ ਕੀਤੀ, ਫਿਰ ਜੈਪੁਰ ਰਾਜਸਥਾਨ ਇੰਡੀਅਨ ITCI brand 'ਚ ਕੀਤੀ, ਉਸ ਤੋਂ ਬਾਅਦ ਦੁਬਈ ਕੰਮ ਕੀਤਾ, ਫਿਰ ਹੁਣ ਇੱਥੇ। ਹਾਂਜੀ।
ਤੇ ਮਤਲਬ ਇੰਨਾ ਜ਼ਿਆਦਾ ਐਕਸਪੀਰੀਅੰਸ ਲੈ ਕੇ, ਇੰਨੀਆਂ ਡਿਗਰੀਆਂ ਲੈ ਕੇ ਫੇਰ ਆ ਕੇ ਆਪਣਾ ਟੇਸਟ ਆਫ ਇੰਡੀਆ ਰੈਸਟੋਰੈਂਟ ਖੋਲ੍ਹਿਆ ਤੇ ਤੇਰਨੀ ਸ਼ਹਿਰ ਦੇ ਵਿੱਚ। ਤੇ ਬਾਈ ਲੱਗਦਾ ਵੀ ਹੈਗਾ, ਸਹੀ ਗੱਲ ਹੈ ਵੀ ਤੁਸੀਂ ਇੰਨੀ ਮਿਹਨਤ ਮਗਰ ਹੈਗੀ ਹੈ ਨਾ, ਲੱਗਦਾ ਵੀ ਹੈ ਜਿਵੇਂ ਨਾ ਤਰਾਸ਼ ਤਰਾਸ਼ ਕੇ ਚੀਜ਼ ਨਿਕਲਦੀ ਆ, ਉਹ ਵੈਸੇ ਨਿਕਲੀ ਵੀ ਆ, ਉਹ ਬੋਲਦੀ ਆ ਤੁਹਾਡੇ ਟੇਸਟ ਦੇ ਵਿੱਚੋਂ, ਸਹੀ ਗੱਲ ਹੈ।
ਹਾਂਜੀ, ਬਿਲਕੁਲ, thank you ਭਾਜੀ ਬਹੁਤ ਬਹੁਤ।
ਬਾਕੀ ਬਹੁਤ thank you, ਧੰਨਵਾਦ ਤੁਹਾਡਾ ਯਾਰ, ਤੁਸੀਂ ਬਹੁਤ ਖਾਣਾ ਘੈਂਟ ਖਿਲਾਇਆ।
Thank you.
ਚਲੀਏ, ਚਾਹ ਨਹੀਂ ਪੀਣੀ?
ਹਾਂਜੀ। ਹਾਂਜੀ, ਚਾਹ ਪੀ ਲੈਣੀ।
ਚਾਹ ਤਾਂ ਪਹਿਲਾਂ ਪੀਣਾ ਵੀ ਪੀਣੀ ਹੁੰਦੀ ਆ।
ਹਾਂਜੀ।
ਉੱਠ ਖੜਾ ਬਈ ਤੂੰ। ਬਈ ਬਹੁਤ ਸੁੱਤਾ ਅੱਜ, ਬਈ ਬਹੁਤ ਸੁੱਤਾ ਅੱਜ, ਬਹੁਤ ਨੀਂਦ ਕੱਢੀ ਇਹਨੇ।
ਚੱਲ।
ਲਓ ਜੀ ਚਾਹ ਪੀਓ। ਲਓ ਬਈ ਟਾਈਮ ਮਿੱਤਰੋ 4:45 ਹੋ ਗਏ ਆ ਤੇ ਅਸੀਂ ਲੇਟ ਕਾਫੀ ਹੋ ਗਏ ਆ। ਦਿਲ ਤਾਂ ਵੀ ਬਹੁਤ ਕਰਦਾ ਸੀਗਾ ਅੱਜ ਤੇਰਾ ਸ਼ਹਿਰ ਦੇਖਣ ਨੂੰ ਤੇ ਨਾਲੇ ਭੈਣ ਭਾਈਆਂ ਦਿਖਾਉਣ ਵਾਸਤੇ।
ਪਰ ਆਪਾਂ ਬੈਠੇ ਬੈਠੇ ਟਾਈਮ ਲੱਗ ਗਿਆ, ਚਲੋ ਫਿਰ।
ਸਮਾਂ ਲੱਗ ਗਿਆ ਕਿਉਂਕਿ ਨਾ ਜਦ ਬਹਿਨੇ ਗੱਲਾਂ ਬਾਤਾਂ ਮਾਰਦੇ ਆ ਫਿਰ ਸਮਾਂ ਸੁਭਾਵਿਕ ਲੱਗੇ ਜਾਂਦਾ ਹੈ ਨਾ।
ਹੂੰ ਹੂੰ ਇਹ ਤਾਂ ਹੈ। ਤੇ ਹੁਣ ਮੈਂ ਤੁਹਾਨੂੰ ਕਹਿੰਦਾ ਘਰੇ ਚੱਲੀਏ।
ਤੇ ਹੁਣ ਨਹੀਂ, ਤੁਸੀਂ ਤਾਂ ਕਹਿੰਦੇ ਫਿਰ ਟਾਈਮ ਬਹੁਤ ਹੋ ਜਾਣਾ ਨਾ। ਸਾਡਾ ਸਫ਼ਰ ਇੱਥੋਂ ਲਗਭਗ ਪੌਣਾ ਘੰਟਾ, ਸਵਾ ਘੰਟੇ ਦਾ ਹੈ, 1.5 ਘੰਟਾ ਲੱਗ ਜਾਣਾ ਆਰਾਮ ਨਾਲ ਚੱਲਾਂਗੇ।
ਹੈਗਾ 1.5 ਘੰਟਾ ਲੱਗ ਜਾਣਾ ਤੇ ਟ੍ਰੈਫਿਕ ਟਰੂਫਿਕ ਹੁੰਦੀ ਏਰੀਆ ਇਸ ਵੇਲੇ।
ਹਾਂ, ਫਿਰ ਜਾ ਕੇ ਸ਼ਾਪ ਖੋਲ੍ਹਣੀ, ਓਪਨ ਕਰਨ ਟਾਈਮ ਤਾਂ ਹੋ ਜਾਣਾ।
ਹੂੰ ਹੁਣ ਫਿਰ
ਹੁਣ ਤੁਸੀਂ ਵੀ ਆਪਣੇ ਘਰ ਨੂੰ, ਅਸੀਂ ਆਪਣੇ ਘਰ ਨੂੰ।
ਹੁਣ ਫੇਰ ਕਿਸੇ ਦਿਨ ਦਰਸ਼ਨ ਦੋਗੇ ਫਿਰ।
ਹੁਣ ਕਹਿੰਦੇ ਫੇਰ ਮਿਲਦੇ ਆਪਾਂ, ਠੀਕ ਹੈ ਨਾ?
ਠੀਕ ਹੋ ਗਿਆ।
ਅਸੀਂ ਐਂ ਕਰਦੇ ਆ, ਇਹਨੂੰ ਨਾਲ ਲੈ ਚੱਲਦੇ ਆ। ਭਤੀਜ ਨਾਲ ਜਾ, ਭਤੀਜ ਚੱਲੀਏ, ਭਤੀਜ। ਉਹ ਤੇਰੀ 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 ਜਾਣਾ ਚਾਚੂ ਨਾਲ।
ਨੂਨੂ। ਚਲ ਆ ਜਾ।
ਸ਼ਾਮ ਚੱਲੀਏ ਵਾਲੇ ਫਿਰ?
ਹਾਂਜੀ ਚਲੋ।
ਚਲੋ ਚੱਲੀਏ ਫਿਰ। ਓਕੇ ਪੁੱਤਰ ਜੀ।
ਚੱਲ ਚਾਓ ਕਰਦੇ। ਹੈਲੋ ਕਰਦੇ, ਹੈਲੋ।
ਹੈਲੋ ਕਰ ਲਓ। ਹੈਲੋ ਕਰ ਲਓ, ਹੈਲੋ ਕਰ ਲਓ।
ਇਹ
ਓ ਚਾ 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 ਚਾ। ਓਕੇ ਗਿੱਲ ਸਾਹਿਬ।
ਠੀਕ ਹੈ ਨਰਸ।
ਠੀਕ ਹੈ ਬ్రో।
ਓਕੇ ਸਰ ਜੀ, ਮਿਹਰਬਾਨੀ, ਮਿਲਦੇ ਆਪਾਂ, ਠੀਕ ਹੈ, ਓਕੇ ਜੀ।
ਮਿਲਦੇ ਆਪਾਂ, ਠੀਕ ਹੈ। ਓਕੇ ਜੀ, ਓਕੇ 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 ਪੁੱਤਰ ਜੀ, ਉਹ ਤੇਰੀ ਅੱਛਾ।
ਓਕੇ ਜੀ। ਉਹ ਇੱਧਰ ਇੱਧਰ ਮਿਲ ਗਏ।
ਨਾ ਨਾ, ਮੈਂ ਕਿਹਾ ਵੀ ਓਕੇ ਪੁੱਤਰ ਜੀ, ਮਿਲ ਲਓ ਚਾਚੂ ਨੂੰ, ਤਾਊ ਨੂੰ।
ਠੀਕ ਹੈ, ਠੀਕ ਹੈ ਵੀ, ਸਤਿ ਸ਼੍ਰੀ ਅਕਾਲ।
ਓਕੇ ਬਈ, ਸਤਿ ਸ਼੍ਰੀ ਅਕਾਲ ਜੀ। ਅਸਲ ਗੱਲ ਪਤਾ, ਬੰਦੇ ਨਾਲ ਮਿਲਣਾ ਤਾਂ ਇਦਾਂ ਹੁੰਦਾ, ਓਕੇ ਬਾਈ ਟਾਟਾ। ਅਸਲ ਮਿਲਣਾ ਤਾਂ ਬੀਬੀਆਂ ਨਾਲ ਹੁੰਦਾ ਨਾ, ਜਿਹਦੇ ਮਿਲਣੀ ਪੂਰੀ ਮਿਲਣੀ ਹੁੰਦੀ ਹੈ ਬੀਬੀਆਂ ਨਾਲ। ਚੱਲੀਏ ਆਪਾਂ ਗਿੱਲ ਸਾਹਿਬ, ਓਕੇ ਬਾਈ।
ਠੀਕ ਹੈ ਜੀ, ਓਕੇ ਸਰ ਜੀ, ਮਿਲਦੇ ਹਾਂ।
ਤੇ ਬਾਕੀ ਮੈਂ ਤੁਹਾਨੂੰ ਇੱਕ ਦਿਨ ਫੇਰ ਤੁਹਾਨੂੰ ਦਿਖਾਵਾਂਗੇ ਆਪਾਂ ਤੈਰਨੀ ਸ਼ਹਿਰ ਆਪਣੇ ਬਾਈ ਦਾ, ਗਿੱਲ ਸਾਹਿਬ ਦਾ।
ਹਾਂ, ਫਿਰ ਉਦੋਂ ਘੁੰਮਾਂਗੇ ਸਾਰਾ ਕੁਝ।
ਤੇ ਅੱਜ ਅਸੀਂ ਘਰ ਨੂੰ ਜਾ ਕੰਮ ਕਾਰ ਕਰਦੇ ਹਾਂ ਆਪਣਾ। ਤੇ ਬਾਕੀ ਰੈਸਟੋਰੈਂਟ ਤੁਹਾਨੂੰ ਆਪਾਂ ਦਿਖਾਇਆ, ਰੈਸਟੋਰੈਂਟ 'ਚ ਆਪਾਂ ਆਏ ਸੀ, ਰੋਟੀ ਪਾਣੀ ਬਹੁਤ ਵਧੀਆ ਸੀਗਾ, ਤੈਰਨੀ ਦੇ ਵਿੱਚ ਹੈ। ਤੇ ਇੰਸਟਾਗ੍ਰਾਮ ਤੇ ਆਪਾਂ ਰੀਲ ਵੀ ਪਾਵਾਂਗੇ। ਤੁਸੀਂ ਜੇ ਇੱਥੇ ਆਪਣਾ ਰੋਮ ਤੋਂ ਜਾਂ ਨਾਰਥ ਤੋਂ ਜਾਂ ਤੈਰਨੀ ਤੋਂ ਕਿਸੇ ਪਾਸੇ ਆਪਣਾ ਵਲੌਗ ਦੇਖਦੇ ਹੋ ਨਾ, ਤਾਂ ਜਰੂਰ ਸਮਾਂ ਕੱਢ ਕੇ ਦਰਸ਼ਨ ਮੇਲੇ ਦਿਓ, ਵਧੀਆ ਖਾਣਾ ਪਾਣੀ ਬਣਾਉਂਦੇ ਆ। ਤੇ ਬਾਕੀ ਆਪਣਾ ਵਲੌਗ ਇੱਥੇ ਆਪਾਂ ਅੱਜ ਦਾ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਤੇ ਸਾਰੇ ਪਰਿਵਾਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।